ਟੋਲੀ ਦੇ ਵਿੱਚ ਹੋਈ ਆ ਉਸ ਬਾਰੇ ਕੀ ਕਹਿਣਾ ਚਾਹਦੇ ਹੋ ਸਰ ਮੈਂ ਜੀ ਨੈਪ ਤਹਿਸੀਲਦਾਰ ਮਾਜਰੀਆ ਜੀ ਰਾਜਵੀਰ ਸਿੰਘ ਮਰਵਾ ਮੈਨੂੰ ਇਸ ਜੂਟੀ ਮੈਜਿਸਟ੍ਰੇਟ ਅਪਾਇੰਟ ਕੀਤਾ ਗਿਆ ਸੀ ਚਟੋਲੀ ਦੇ ਵਿੱਚ ਤੇ ਇਸ ਸਬੰਧ ਵਿੱਚ ਜਿਹੜੀ ਅੱਜ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ ਉਹਦੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਕੀਤਾ ਗਿਆ ਹੋਇਆ ਤੇ ਸ਼ਾਂਤੀਪੂਰਵਕ ਤਰੀਕੇ ਨਾਲ ਲਾਅ ਨੂੰ ਡਿਊ ਡਿਲੀਜੈਂਸ ਕਰਦੇ ਹੋਏ ਡਿਊ ਪ੍ਰੋਸੈਸ ਫਾਲੋ ਕਰਦੇ ਹੋਏ ਇਹ ਸਾਰੀ ਡਿਮੋਲਿਸ਼ਨ ਤੁਹਾਡੇ ਸਾਹਮਣੇ ਹੈ ਤੇ ਸਰਕਾਰ ਇਦਾਂ ਹੀ ਅੱਗੋਂ ਵੀ ਸਖਤ ਕਦਮ ਲੈਂਦੀ ਰਹੇਗੀ ਥੈਂਕ ਯੂ ਠੀਕ ਹੈ ਥੈਂਕ ਯੂ ਸਰ ਕੀ ਆਪਣਾ ਤੇ ਕਿਹੜਾ ਹੁੰਦਾ ਤੇ ਕੀ ਕਰਦਾ ਮੇਰਾ ਨਾਮ ਹੈ ਗੁਰਪ੍ਰੀਤ ਸਿੰਘ ਹੈ ਜੀ ਮੈਂ ਚਟੋਲੀ ਪਿੰਡ ਦਾ ਸਰਪੰਚ ਹਾਂ ਆ ਜਿਹੜੀ ਅੱਜ ਇੱਥੇ ਲਾਅਨ ਆਰਡਰ ਵੱਲੋਂ ਕਾਰਵਾਈ ਕੀਤੀ ਗਈ ਹੈ ਜੀ ਇਹ ਲੜਕਾ ਨਸ਼ਾ ਤਸਕਰੀ ਕਰਦਾ ਸੀ ਜੀ ਜੋ ਪਿਛਲੇ 3 3.5 ਸਾਲ ਤੋਂ ਇਹ ਜੇਲ੍ਹ ਦੇ ਵਿੱਚ ਬੰਦ ਹੈ ਇਸ ਟਾਈਮ ਅਸੀਂ ਮਤੇ ਪਾਏ ਆ ਮਤੇ ਪਾਣ ਤੋਂ ਬਾਅਦ ਲੋਕਾਂ ਨੂੰ ਬਕਾਇਦਾ ਗੁਰੂ ਘਰ ਦੇ ਵਿੱਚ ਨੋਟਿਸਮੈਂਟਾਂ ਵੀ ਕਰਾਈਆਂ ਆ ਕਿ ਕੋਈ ਐਦਾਂ ਦਾ ਨਸ਼ਿਆ ਵਾਲਾ ਜਿਹਨੂੰ ਲੋੜ ਹੈ ਛੱਡਣਾ ਚਾਹੁੰਦਾ ਹੈ ਉਹ ਛੱਡ ਵੀ ਸਕਦਾ ਹੈ ਬਟ ਇਸ ਟਾਈਮ ਜੋ ਮੇਰੇ ਨਿਗਾਹ ਦੇ ਵਿੱਚ ਹੈ ਸਾਡਾ ਸਾਰਾ ਪਿੰਡ ਬਿਲਕੁਲ ਨਸ਼ਾ ਮੁਕਤ ਹੋ ਚੁੱਕਿਆ ਜੀ ਸਿਰਫ ਇਹ ਹੀ ਬੰਦਾ ਸੀ ਜੇਲ੍ਹ ਦੇ ਵਿੱਚ ਸੀ ਪੁਲਿਸ ਨਾਲ ਕਿਸ ਤਰ੍ਹਾਂ ਦਾ ਰਿਸ਼ਤਾ ਰਹਿੰਦਾ ਤੁਹਾਡਾ ਅੱਤਰ ਨਹੀਂ ਬਹੁਤ ਵਧੀਆ ਜੀ ਜੋ ਜੋ ਮੈਨੂੰ ਮੈਂ ਜੋ ਜੋ ਉਹਨਾਂ ਤੋਂ ਮੰਗਦਾ ਰਿਹਾ ਹਾਂ ਉਦਾਂ ਤੋਂ ਮੈਨੂੰ ਉਹਨਾਂ ਨੇ ਸਪੋਰਟ ਕੀਤਾ ਹੈ ਜੀ ਹਾਂ ਪੰਜਾਬ ਸਰਕਾਰ ਦੀ ਸੁਪਰਾਲੇ ਬਾਰੇ ਕੀ ਕਹੋਗੇ ਬਹੁਤ ਵਧੀਆ ਜੀ ਮੈਂ ਬੜਾ ਐਪਰੀਸ਼ੀਏਟ ਕਰਦਾ ਸਾਨੂੰ ਇਹ ਸਰਕਾਰ ਦਾ ਇਹ ਯੋਧ ਨਸ਼ਿਆਂ ਵਿਰੁੱਧ ਹੈ ਜੀ ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ ਇਹ ਇਦਾਂ ਹੀ ਅੱਗੇ ਹੋਰ ਤਰੀਕਿਆਂ ਨਾਲ ਚੱਲਦਾ ਰਹੇ ਤਾਂਕਿ ਨਸ਼ਾ ਮੁਕਤ ਹੋ ਸਕੇ ਸਾਡਾ ਪੰਜਾਬੀ ਥੈਂਕ ਯੂ ਸ਼ਹਿਰ ਤੋਂ ਅੱਜ ਕਾਰਵਾਈ ਕਰਦੇ ਹੋਏ ਪਿੰਡ ਚੋਲੀ ਪਹੁੰਚੇ ਹਾਂ ਕੀ ਮਾਮਲਾ ਸੀ ਤੇ ਕਿੰਨਾ ਜਿਹੜੂ ਸਾਰੀ ਟਾਈਮ ਦੇਖੋ ਜਿਹੜੀ ਪੰਜਾਬ ਸਰਕਾਰ ਦੁਆਰਾ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸੀਐਮ ਸਾਹਿਬ ਨੇ ਛੇੜਿਆ ਹੈ ਉਹਦੇ ਤਹਿਤ ਕਾਰਵਾਈ ਕਰਦੇ ਹਾਂ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਕਾਰਵਾਈ ਕਰਦੇ ਸਾਡੇ ਵੱਲੋਂ ਨਸ਼ਿਆਂ ਦੇ ਉੱਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਚਾਹੇ ਨਸ਼ਾ ਤਸਕਰਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਫੜ ਕੇ ਜਿਹੜਾ ਹੈਗਾ ਉਹਨਾਂ ਤੋਂ ਰਿਕਵਰੀ ਜਿਹੜੀ ਹੁੰਦੀ ਹੈ ਉਹਦੇ ਬੇਸ ਤੇ ਉੱਤੇ ਜੇਲ੍ਹ ਭੇਜਣਾ ਉਹਨਾਂ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਜਿਹੜੇ ਯੁਵਕ ਨੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਓਟ ਕਲੀਨਿਕਸ ਦੇ ਨਾਲ ਜੋੜਨਾ ਡੀ ਐਡਿਕਸ਼ਨ ਸੈਂਟਰ ਚ ਭੇਜਣਾ ਇਹ ਸਾਰੀਆਂ ਕਾਰਵਾਈਆਂ ਸਾਡੇ ਵੱਲੋਂ ਚੱਲ ਰਹੀਆਂ ਨੇ ਉਸੇ ਲੜੀ ਦੇ ਤਹਿਤ ਜਿਹੜਾ ਸੀਐਮ ਸਾਹਿਬ ਨੇ ਇੱਕ ਹੋਰ ਇਨੀਸ਼ੀਏਟਿਵ ਛੜਿਆ ਸੀਗਾ ਵੀ ਜਿਹੜੇ ਵੀ ਨਸ਼ਾ ਤਸਕਰ ਨੇ ਉਹਨਾਂ ਨੇ ਜਿਹੜੀ ਆਪਣੀ ਨਸ਼ੇ ਦੀ ਕਮਾਈ ਤੋਂ ਅਗਰ ਕੋਈ ਪ੍ਰਾਪਰਟੀ ਹੈਗੀ ਹੈ ਤਾਂ ਅਸੀਂ ਉਹਦੇ 68F ਐਨਡੀਪੀਐਸ ਦੇ ਵਿੱਚ ਵੀ ਕੇਸ ਬਣਾਉਣੇ ਆ ਜ ਸਦਰ ਕੁਰਾਲੀ ਆਪਾਂ ਥਾਣੇ ਦੇ ਏਰੀਆ ਦੇ ਵਿੱਚ ਖੜੇ ਆ ਇੱਥੋਂ ਵੀ ਇੱਕ ਹੋਰ ਘਰ ਦਾ ਜਿਹੜਾ ਹੈਗਾ ਅਸੀਂ ਉਹਨੂੰ ਜਿਹੜਾ ਹੈ ਭੇਜਿਆ ਉਹਦਾ ਕੇਸ ਕਿ ਉਹਨੂੰ ਜ਼ਬਤ ਕੀਤਾ ਜਾਵੇ ਇਸੇ ਤਹਿਤ ਮਾਜਰੀ ਥਾਣੇ 'ਚ ਵੀ ਸਿਟੀ ਕੁਰਾਲੀ ਦੇ ਵਿੱਚ ਵੀ ਦੋ ਥਾਵਾਂ 'ਤੇ ਅਸੀਂ ਹੋਰ ਵਹੀਕਲ ਸੀ ਜਿਹੜੇ ਉਹਨਾਂ ਨੇ ਨਸ਼ੇ ਦੀ ਕਮਾਈ ਤੋਂ ਖਰੀਦੇ ਸੀਗੇ ਉਹਨਾਂ ਨੂੰ ਜ਼ਬਤ ਕੀਤਾ ਤੇ ਤੀਸਰਾ ਜਿਹੜਾ ਹੈਗਾ ਮੁੱਲਾਂਪੁਰ ਦੇ ਵਿੱਚ ਥਾਣੇ ਦੇ ਵਿੱਚ ਉੱਥੇ ਇੱਕ ਜਿਹੜੀ ਹੈਗੀ ਆ ਆਕਸ਼ਨ ਦੇ ਇੱਕ ਮਤਲਬ ਜਿਹੜੀ ਪ੍ਰਾਪਰਟੀ ਸੀਗੀ ਉਹਦੀ ਨਸ਼ੇ ਦੀ ਕਮਾਈ ਤੋਂ ਤਾਂ ਉਹਦਾ ਜਿਹੜਾ ਹੈਗਾ ਆਕਸ਼ਨ ਦੇ ਆਰਡਰ ਵੀ ਰੀਸੀਵ ਹੋਏ ਨੇ ਤੋਂ ਲਗਾਤਾਰ ਇਸ ਜਿਹਦੇ ਤੇ ਕਾਰਵਾਈ ਚੱਲ ਰਹੀ ਹੈ ਇਸੇ ਚਟੋਲੀ ਪਿੰਡ ਖੜਿਆ ਇੱਥੇ ਚਟੋਲੀ ਪਿੰਡ ਦੇ ਵਿੱਚ ਦਿਲਪ੍ਰੀਤ ਸਿੰਘ ਉਰਫ ਬਿੱਲਾ ਜਿਹੜਾ ਹੈ son of rau dwendra singh ਇਹ ਜਿਹੜਾ ਮੁੰਡਾ ਹੈਗਾ ਇਹ ਨਸ਼ੇ ਦੇ ਵਿੱਚ ਤਸਕਰੀ ਕਰਦਾ ਸੀ ਨਸ਼ੇ ਦੀ ਜਿਹਦੇ ਵਿੱਚ ਇਹਦੇ ਤੇ 2015 ਤੋਂ ਐਫਆਈਆਰ ਨੇ ਕੁੱਲ 6 ਐਫਆਈਆਰ ਨੇ ਜਿਨ੍ਹਾਂ ਚੋਂ 4 ਐਫਆਈਆਰ ਜਿਹਦੇ ਤੇ ਨਸ਼ੇ ਤਸਕਰੀ ਦੀਆਂ ਨੇ ਤੇ ਇਹ 2022 ਦੇ ਵਿੱਚ ਇਹਦੇ ਤੇ ਸਦਰ ਕੁਰਾਲੀ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੋਈ ਸੀਗੀ ਚਿੱਟੇ ਦੀ ਤਸਕਰੀ ਦੀ ਜਿਹਦੇ ਵਿੱਚ ਇਹਦੇ ਕੋਲੋਂ 445 ਗ੍ਰਾਮ ਜਿਹੜਾ ਹੈਗਾ ਚਿੱਟਾ ਰਿਕਵਰ ਹੋਇਆ ਸੀਗਾ ਤੇ ਉਦੋਂ ਤੋਂ ਇਹ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਹੀ ਬੰਦ ਹੈ ਤਾਂ ਇਹਨੇ ਆਪ ਦਾ ਜਿਹੜਾ ਘਰ ਸੀਗਾ ਇਹਦੇ ਨਾਲ ਪਿੱਛੋਂ ਇਹ ਜ਼ਮੀਨ ਦੇ ਉੱਤੇ ਹੋਰ ਕਬਜ਼ਾ ਕਰ ਰਿਆ ਸੀਗਾ ਤੇ ਨਾਲ ਉੱਥੇ ਆਪ ਦੀ ਜਿਹੜੀ ਹੈਗੀ ਕੰਸਟ੍ਰਕਸ਼ਨ ਜਿਹੜੀ ਹੈਗੀ ਹੈ ਹੋਰ ਕਰਤਾ ਜਾ ਰਿਹਾ ਸੀ ਪਿੱਛੇ ਨੂੰ ਵਧਾਰਿਆ ਸੀਗਾ ਜੋ ਕਿ ਇਲੀਗਲ ਸੀਗੀ ਤੇ ਵਿਦਆਊਟ ਐਨੀ ਕਹ ਲਓ ਤੁਸੀਂ ਅਥਾਰਾਈਜੇਸ਼ਨ ਅਪਰੂਵਲ ਸੀਗੀ ਤੇ ਨਸ਼ੇ ਦੀ ਕਮਾਈ ਤੋਂ ਸੀਗੀ ਤੋ ਇਹਦੇ ਸਬੰਧ ਦੇ ਵਿੱਚ ਅਸੀਂ ਜਦੋਂ ਪੰਚਾਇਤ ਨਾਲ ਸਾਡੇ ਧਿਆਨ ਚ ਆਉਂਦੀਆ ਗੱਲ ਅਸੀਂ رابطہ ਕੀਤਾ ਤਾਂ ਸਰਪੰਚ ਸਾਹਿਬ ਨੇ ਤੇ ਹੋਰ ਪੰਜ ਪੰਚਾਇਤ ਦੇ ਮੋਟਰ ਬੰਦਿਆਂ ਨੇ ਦੱਸਿਆ ਕਿ ਇਹ ਚੀਜ਼ ਹੋਈ ਹੈ ਤਾਂ ਇਹਨਾਂ ਨੇ ਆਪਣਾ ਪੰਚਾਇਤ ਵੱਲੋਂ ਮਤਾ ਪਾਇਆ ਮਤਾ ਪਾ ਕੇ ਜਿਹੜਾ ਨਿਊ ਪ੍ਰੋਸੈਸ ਹੈ ਉਹ ਬੀਡੀਪੀਓ ਸਾਹਿਬ ਕੋਲੋਂ ਹੁੰਦਾ ਹੋਇਆ ਜਿਹੜੇ ਆਪਣੇ ਤਹਿਸੀਲ ਦੇ ਵਿੱਚੋਂ ਹੁੰਦਾ ਹੋਇਆ ਉਹਦਾ ਜਿਹੜਾ ਹੈਗਾ ਇਹਨਾਂ ਨੂੰ ਨੋਟਿਸ ਰਸੀਵ ਹੋਇਆ ਤੇ ਇਹਦੀ ਜਿਹੜੀ ਹੈਗੀ ਹੈ ਡਿਮੋਲੀਸ਼ਨ ਦੇ ਜਿਹੜੇ ਹੈਗੇ ਨੇ ਆਰਡਰ ਉਹ ਜਿਹੜੇ ਆਏ ਤਾਂ ਉਹਦੇ ਵਿੱਚ ਬਤੌਰ ਜਿਹੜਾ ਹੈਗਾ ਅਸੀਂ ਵੀ ਜਿਹੜੀ ਹੈਗੀ ਹੈ ਪੁਲਿਸ ਮੁਦਦ ਜਿਹੜੀ ਲਾਅ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਤਾਂ ਜੋ ਇਹ ਸਮੂਥਲੀ ਅਸੀਂ ਜਿਹੜੀ ਹੈਗੀ ਹੈ ਡਿਮੋਲੀਸ਼ਨ ਇਹ ਨਸ਼ਾ ਤਸਕਰ ਦੇ ਘਰ ਦੀ ਜਿਹੜੀ ਹੈਗੀ ਹੈ ਕਰ ਸਕੀਏ ਉਹਦੇ ਤਹਿਤ ਅੱਪਾ ਅੱਜ ਤੁਹਾਡੇ ਕੋਲ ਆਏ ਆ ਤੇ ਉੱਥੇ ਜਿਹੜਾ ਇਹ ਸਟਰਕਚਰ ਤੁਸੀਂ ਦੇਖੀ ਰਹੇ ਹੋ ਇਹਨੂੰ ਅਸੀਂ ਡਿਮੋਲਿਸ਼ ਕੀਤਾ ਸਾਡਾ ਤੁਹਾਡੇ ਥਰੂ ਇੱਕ ਮੈਸੇਜ ਹੈ ਬਾਕੀ ਪਬਲਿਕ ਨੂੰ ਵੀ ਕਿ ਨਸ਼ਾ ਤਸਕਰੀ ਦੇ ਵਿੱਚ ਕੋਈ ਚੀਜ਼ ਵੱਡੀ ਛੋਟੀ ਕਾਰ ਸਕੂਟਰ ਮੋਟਰਸਾਈਕਲ ਜ਼ਮੀਨ ਚਾਹੇ ਕੋਈ ਜਿਹੜਾ ਹੈਗਾ ਸਟਰਕਚਰ ਘਰ ਖੜਾ ਹੋਵੇ ਕਿਸੇ ਨੇ ਕੁਝ ਵੀ ਬਣਾਇਆ ਹੈਗਾ ਜੋ ਨਸ਼ੇ ਦੀ ਕਮਾਈ ਤੋਂ ਤਾਂ ਤੁਸੀਂ ਸਾਨੂੰ ਉਹਦੇ ਬਾਰੇ ਜਾਣਕਾਰੀ ਦਿਓ ਉਸ ਦੇ ਉੱਤੇ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਉਹਨੂੰ ਪ੍ਰੋਪਰਲੀ ਜੋ ਸੰਬੰਧਤ ਮਹਿਕਮੇ ਨੇ ਉਹਨਾਂ ਤੋਂ ਵੈਰੀਫਾਈ ਕਰਾਇਆ ਜਾਊਗਾ ਵੈਰੀਫਾਈ ਕਰਾਉਣ ਤੋਂ ਬਾਅਦ ਉਹਦੇ ਤੇ ਜਿਹੜੀ ਹੈਗੀ ਸਾਡੇ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਸਾਡਾ ਤੁਹਾਡੇ ਮਾਧਿਅਮ ਦੁਆਰਾ ਇਹ ਲੋਕਾਂ ਨੂੰ ਇਹ ਦੱਸਣ ਦਾ ਮੈਸੇਜ ਹੈਗਾ ਜੀ ਕਿ ਜਿਹੜਾ ਨਸ਼ਾ ਤਸਕਰੀ ਹੈ ਉਹ ਕੋਈ ਕਾਰੋਬਾਰ ਨਹੀਂ ਹੈਗਾ ਨਸ਼ਾ ਤਸਕਰੀ ਕਰਨਾ ਕੋਈ ਉਹ ਤੁਹਾਡੀ ਕੋਈ এমਪਲੋਇਮੈਂਟ ਨਹੀਂ ਹੈਗੀ ਉਹ ਕੋਈ ਤੁਹਾਡਾ ਇਸ ਤਰੀਕੇ ਦਾ ਰੋਜ਼ਗਾਰ ਨਹੀਂ ਜਿਵੇਂ ਆਪਾਂ ਆਪਣਾ ਸਵੇਰੇ ਰੋਜ਼ ਆਫਿਸ ਜਾਂਦੇ ਆ ਜਾਂ ਆਪਣਾ ਖੇਤਾਂ 'ਚ ਬੰਦਾ ਪਸੀਨਾ ਵਹਾਉਂਦਾ ਹੈ ਜਾਂ ਕਿਸੇ ਵੀ ਫੀਲਡ ਦੇ ਵਿੱਚ ਇਹ ਕੋਈ ਉਹੋ ਜੀ ਚੀਜ਼ ਨਹੀਂ ਹੈਗੀ ਵੀ ਤੁਸੀਂ ਜਿਹੜੀ ਇਹ ਤੋਂ ਕਮਾਈ ਕਰੋਗੇ ਉਹ ਤੁਹਾਡੇ ਨਾਲ ਲੈ ਕੇ ਜਾਉਂਗੇ ਤੁਸੀਂ ਜਾਂ ਉਹ ਨੂੰ ਕੋਈ ਤੁਹਾਡਾ ਪਰਮਨੈਂਟ ਐਸੈਟ ਬਣੂਗਾ ਇਹ ਉਹ ਜਿਹੜੀ ਇਲੀਗਲ ਜਿਹੜੀ ਹੈਗੀ ਇਹਨਾਂ ਚੀਜ਼ਾਂ ਤੋਂ ਬਣੀ ਹੋਈ ਕਮਾਈ ਹੈ ਜਿਹੜੀ ਤੁਸੀਂ ਲੋਕਾਂ ਦੇ ਜਿਹੜੇ ਪੁੱਤਾਂ ਨੂੰ ਨਸ਼ੇ ਦੇ ਵਿੱਚ ਜੋ ਉਹਨਾਂ ਨੂੰ ਬਰਬਾਦ ਕਰਕੇ ਜਿਹੜੀ ਕਮਾਈ ਤੁਸੀਂ ਤਿਆਰ ਕਰ ਰਹੇ ਹੋ ਇਹ ਕਮਾਈ ਹੈ ਜਿਹੜੀ ਤੁਹਾਡੇ ਨਾਲ ਨਹੀਂ ਰਹਿਣੀ ਇਹ ਟੈਟੇਰੀ ਹੋ ਜਾਣੀ ਹੈ ਕਿਉਂਕਿ ਇਸ ਬੰਦੇ ਤੇ ਤੁਸੀਂ ਦੇਖ ਲਓ 2015 ਤੋਂ ਬਰ체 ਸੀਗੇ ਅੱਜ ਆਪਾਂ 2025 'ਚ ਖੜੇ ਆ ਤਿੰਨ ਸਾਲ ਤੋਂ ਇਹ ਜੇਲ੍ਹ ਦੇ ਵਿੱਚ ਹੈ ਤੇ ਉਸ ਤੋਂ ਬਾਅਦ ਜਿਹੜੀ ਇਹਨੇ ਜੋ ਵੀ ਪ੍ਰਾਪਰਟੀਏ ਤੋਂ ਖੜੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਵੀ ਟੈਟੇਰੀ ਹੋ ਗਈ ਹੈ ਤੋਂ ਜਿਹੜੀ ਨਸ਼ੇ ਦੀ ਕਮਾਈ ਹੈ ਇਹਨੇ ਤੁਹਾਡੇ ਨਾਲ ਨਹੀਂ ਰਹਿਣਾ ਨਾ ਤੁਹਾਡਾ ਕਿਸੇ ਅੱਗੇ ਕਿਸੇ ਨੇ ਇਹਦਾ ਸੁੱਖ ਮੰਨਣਾ ਹੈ ਇਹਦੇ ਨਾਲ ਬਦਨਾਮੀ ਵੀ ਹੈ ਸਜ਼ਾ ਵੀ ਹੈ ਤੇ ਜਿਹੜੀ ਪ੍ਰਾਪਰਟੀ ਹੈ ਉਹ ਵੀ ਜਬਤ ਹੋ ਜਾਣੀ ਹੈ ਜਾਂ ਫਿਰ ਜਿਹੜੀ ਉਹ ਟੈਟਰੀ ਹੋ ਜਾਣੀ ਹੈ ਤਾਂ ਮੇਰੀ ਇਹੀ ਤੁਹਾਨੂੰ ਹੈਗੀ ਹੈ ਕਿ ਆਪਾਂ ਸਾਰੇ ਪੰਜਾਬੀ ਪੰਜਾਬ ਚੋਂ ਨਸ਼ਾ ਮੁਕਤ ਜਿਹੜੀ ਲਹਿਰ ਹੈ ਉਹਦੇ ਨਾਲ ਰਲিয়ে ਸਾਨੂੰ ਇਨਫਾਰਮੇਸ਼ਨ ਦੋ ਤੇ ਜਿਹੜੇ ਬੰਦੇ ਇਸ ਦੇ ਵਿੱਚ ਨੇ ਇਹਦਾ ਖਹਿੜਾ ਛੱਡੋ ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ ਸਾਡੋਂ ਸਾਡੇ ਨਾਲ ਸੰਪਰਕ ਕਰੋ ਅਸੀਂ ਉਹਨਾਂ ਦਾ ਡੀਡਿਕਸ਼ਨ ਚ ਜਾਂ ਓਟ ਚ ਇਲਾਜ ਕਰਾਵਾਂਗੇ ਤੇ ਜਿਹੜੇ ਤਸਕਰ ਨੇ ਜਾਂ ਉਹਨਾਂ ਦੀਆਂ ਪ੍ਰਾਪਰਟੀਆਂ ਉਹਨਾਂ ਨੂੰ ਜਬਤ ਕਰਾਂਗੇ ਟਾਵਾਂਗੇ ਜਾਂ ਉਹਨਾਂ ਨੂੰ ਫਿਰ ਜੇਲ੍ਹ ਚ ਛੱਡਾਂਗੇ ਧੰਨਵਾਦ ਜੈ ਹਿੰਦ ਸਰ ਜੀ